ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਚਲਦੀ ਫਲਾਈਟ ਦੇ ਵਿੱਚ ਉਸ ਸਮੇਂ ਚੀਕ ਚਿਹਾੜਾ ਮਚ ਗਿਆ ਜਦੋਂ ਇੱਕ ਜਹਾਜ਼ ਦੇ ਵੱਲੋਂ ਉਡਾਨ ਭਰਨ ਤੋਂ ਬਾਅਦ ਅਚਾਨਕ ਸਤਾਰਾਂ ਹਜ਼ਾਰ ਫੁੱਟ ਦੀ ਉਚਾਈ ਉੱਤੇ ਜਹਾਜ਼ ਦੀ ਰਫ਼ਤਾਰ ਘਟ ਗਈ ਅਤੇ ਸਾਰੇ ਇੰਜਨ ਬੰਦ ਹੋ ਗਏ ਅਤੇ ਇਸ ਤੋਂ ਬਾਅਦ ਜਹਾਜ਼ ਤੇਜ਼ੀ ਦੇ ਨਾਲ ਥੱਲੇ ਆਉਣ ਲੱਗ ਪਿਆ ਤੇ ਤੇਜ਼ ਹਵਾਵਾਂ ਦੇ ਦਬਾਅ ਦੇ ਕਾਰਨ ਜਹਾਜ਼ ਨੂੰ ਅੱਗ ਲੱਗ ਗਈ ਅਤੇ ਖੇਤਾਂ ਦੇ ਵਿੱਚ ਜ਼ਮੀਨ ਦੇ ਨਾਲ ਟਕਰਾਉਣ ਤੋਂ ਬਾਅਦ ਖੇਤ ਵਿੱਚ ਡਿੱਗ ਗਿਆ ਅਤੇ ਨਾਲ ਹੀ ਇਸ ਹਾਦਸੇ ਵਿੱਚ ਜਹਾਜ਼ ਵਿੱਚ ਸਵਾਰ ਸਾਰੇ ਇੱਕ ਸੌ ਛਿਆਹਠ ਲੋਕ ਜਿੰਦਾ ਹੀ ਸੜ ਗਏ।
ਜਿਸ ਜਹਾਜ਼ ਦੇ ਨਾਲ ਇਹ ਹਾਦਸਾ ਵਾਪਰਿਆ, ਉਹ ਇੱਕ ਘਰੇਲੂ ਉਡਾਨ ਸੀ। ਜਹਾਜ਼ ਨੇ ਹਜੇ ਉਡਾਨ ਭਰੀ ਹੀ ਸੀ ਕਿ ਸਤਾਰਾਂ ਹਜ਼ਾਰ ਫੁੱਟ ਦੀ ਉਚਾਈ ਉੱਤੇ ਅਚਾਨਕ ਇਸ ਦੀ ਰਫ਼ਤਾਰ ਘੱਟ ਹੋ ਗਈ ਅਤੇ ਸਾਰੇ ਇੰਜਨ ਬੰਦ ਹੋ ਗਏ। ਇਸ ਤੋਂ ਬਾਅਦ ਜਹਾਜ਼ ਤੇਜ਼ੀ ਦੇ ਨਾਲ ਥੱਲੇ ਆਉਣ ਲੱਗਿਆ ਤੇ ਤੇਜ਼ ਹਵਾਵਾਂ ਦੇ ਦਬਾਅ ਦੇ ਕਾਰਨ ਇਸ ਨੂੰ ਅੱਗ ਲੱਗ ਗਈ ਅਤੇ ਖੇਤ ਦੇ ਵਿੱਚ ਜ਼ਮੀਨ ਦੇ ਨਾਲ ਟਕਰਾਉਣ ਤੋਂ ਬਾਅਦ ਖੱਡੇ ਦੇ ਵਿੱਚ ਜਾ ਡਿੱਗਿਆ। ਇਸ ਹਾਦਸੇ ਵਿੱਚ ਜਹਾਜ਼ ਦੇ ਵਿੱਚ ਸਵਾਰ ਸਾਰੇ ਇੱਕ ਸੌ ਛਿਆਹਠ ਲੋਕ ਜਿੰਦਾ ਹੀ ਸੜ ਗਏ ਸਨ। ਹਾਦਸੇ ਵਾਲੀ ਥਾਂ ਉੱਤੇ ਜਹਾਜ਼ ਦਾ ਮਲਬਾ, ਸੜੀਆਂ ਹੋਈਆਂ ਲਾਸ਼ਾਂ ਅਤੇ ਹੋਰ ਚੀਜ਼ਾਂ ਵੀ ਮਿਲੀਆਂ। ਸੋਵੀਅਤ ਐਵੀਏਸ਼ਨ ਬੋਰਡ ਨੇ ਹਾਦਸੇ ਦੀ ਜਾਂਚ ਕੀਤੀ ਅਤੇ ਪਾਇਆ ਕਿ ਇਹ ਵਿੰਡਸ਼ੀਅਰ ਕਾਰਨ ਹੋਇਆ ਸੀ। ਪਾਇਲਟ ਨੇ ਕੋਈ ਵੀ ਗਲਤੀ ਨਹੀਂ ਕੀਤੀ ਸੀ। ਹਾਲਾਂਕਿ ਗਰਮ ਹਵਾਵਾਂ ਦੇ ਦਬਾਅ ਦੇ ਕਾਰਨ ਇੰਜਨ ਬੰਦ ਹੋ ਗਏ ਸਨ, ਪਰ ਮੀਡੀਆ ਰਿਪੋਰਟਾਂ ਦੇ ਮੁਤਾਬਕ ਇਹ ਹਾਦਸਾ ਚੁਤਾਲੀ ਸਾਲ ਪਹਿਲਾਂ ਕਜ਼ਾਕਿਸਤਾਨ 'ਚ ਵਾਪਰਿਆ ਸੀ। ਅੱਠ ਜੁਲਾਈ ਉੱਨੀ ਸੌ ਅੱਸੀ ਨੂੰ ਏਰੋਫਲੋਟ ਫਲਾਈਟ ਬਿਆਲੀ ਪੱਚੀ ਨੂੰ ਟੂਪੋਲੇਵ ਟੀ ਯੂ ਪੰਦਰਾਂ ਫੋਰ ਬੀ ਟੂ ਵਿੱਚ ਉਡਾਨ ਭਰੀ ਸੀ। ਅਲਮਾ ਅਤਾ ਹਵਾਈ ਅੱਡੇ ਤੋਂ ਉਡਾਨ ਭਰਨ ਵਾਲੀ ਫਲਾਈਟ ਨੇ ਸਿੰਫੇਰੋਪੋਲ ਹਵਾਈ ਅੱਡੇ ਉੱਤੇ ਉਤਰਨਾ ਸੀ। ਅਲਮਾ ਅਤਾ 'ਚ ਬੇਹੱਦ ਗਰਮੀ ਸੀ। ਜਹਾਜ਼ ਅਜੇ ਆਪਣੀ ਪਹਿਲੀ ਉਚਾਈ ਉੱਤੇ ਪਹੁੰਚਿਆ ਹੀ ਸੀ ਕਿ ਚੜ੍ਹਾਈ ਦੌਰਾਨ ਤੇਜ਼ ਹਵਾਵਾਂ ਦੇ ਦਬਾਅ ਦੇ ਕਾਰਨ ਇਸ ਦੀ ਰਫ਼ਤਾਰ ਅਚਾਨਕ ਘਟ ਗਈ। ਇਸ ਕਾਰਨ ਹਵਾਈ ਅੱਡੇ ਤੋਂ ਪੰਜ ਕਿਲੋਮੀਟਰ ਤੋਂ ਘੱਟ ਦੂਰੀ ਉੱਤੇ ਹਵਾਈ ਜਹਾਜ਼ ਅਚਾਨਕ ਹਵਾ ਵਿੱਚ ਰੁਕ ਗਿਆ। ਗਰਮ ਹਵਾਵਾਂ ਨੂੰ ਹਾਦਸੇ ਦਾ ਕਾਰਨ ਵੀ ਮੰਨਿਆ ਜਾ ਰਿਹਾ ਹੈ। ਉੱਥੇ ਮੀਡੀਆ ਰਿਪੋਰਟਾਂ ਇਹ ਵੀ ਕਹਿੰਦੀਆਂ ਨੇ ਕਿ ਜਿਵੇਂ ਹੀ ਜਹਾਜ਼ ਰੁਕਿਆ, ਉਹ ਆਪਣੇ ਨੱਕ ਦੇ ਭਾਰ ਹੇਠਾਂ ਦੇ ਵੱਲ ਆਉਣ ਲੱਗਾ। ਪਾਇਲਟ ਨੇ ਇਸ ਨੂੰ ਕਾਬੂ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਇਹ ਪਿੰਡ ਦੇ ਇੱਕ ਖੇਤ ਵਿੱਚ ਜਾ ਡਿੱਗਿਆ। ਜਹਾਜ਼ ਨੂੰ ਅੱਗ ਲੱਗ ਗਈ ਅਤੇ ਇੱਕ ਸੌ ਛਪੰਜਾ ਯਾਤਰੀਆਂ ਅਤੇ ਚਾਲਕ ਦਲ ਦੇ ਦਸ ਮੈਂਬਰਾਂ ਦੀ ਇਸ ਦੌਰਾਨ ਮੌਤ ਵੀ ਹੋ ਗਈ। ਇਹ ਜਹਾਜ਼ ਹਾਦਸਾ ਕਜ਼ਾਕਿਸਤਾਨ ਦੇ ਇਤਿਹਾਸ ਦਾ ਸਭ ਤੋਂ ਭਿਆਨਕ ਜਹਾਜ਼ ਹਾਦਸਾ ਸੀਗਾ। ਸਰਕਾਰ ਨੇ ਹਾਦਸੇ ਦੀ ਜਾਂਚ ਦੇ ਹੁਕਮ ਦਿੱਤੇ ਸਨ, ਪਰ ਹਾਦਸੇ ਦਾ ਕਾਰਨ ਪਾਇਲਟ ਦੀ ਗਲਤੀ, ਤਕਨੀਕੀ ਖਰਾਬੀ ਜਾਂ ਕੋਈ ਧਮਾਕਾ ਨਹੀਂ ਬਣਿਆ। ਸਗੋਂ ਗਰਮੀਆਂ ਦੇ ਮੌਸਮ 'ਚ ਤੇਜ਼ ਹਵਾਵਾਂ ਕਾਰਨ ਜਹਾਜ਼ ਕ੍ਰੈਸ਼ ਹੋਇਆ ਸੀ। ਹਾਦਸੇ ਵਿੱਚ ਮਾਰੇ ਗਏ ਵਿਅਕਤੀਆਂ ਦੀਆਂ ਲਾਸ਼ਾਂ ਡੀਐਨਏ ਟੈਸਟ ਤੋਂ ਬਾਅਦ ਉਹਨਾਂ ਦੇ ਪਰਿਵਾਰਾਂ ਨੂੰ ਸੌਂਪ ਦਿੱਤੀਆਂ ਗਈਆਂ ਸਨ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।